ਕਿਸਾਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਘੇਰ ਕੇ ਸਵਾਲ ਕਰਨਾ ਲਗਾਤਾਰ ਜਾਰੀ ਹੈ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਦੇ ਵੱਲੋਂ ਨਜ਼ਦੀਕੀ ਪਿੰਡ ਰੁੜਿਆਣਾ ਦੇ ਵਿਖੇ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੂੰ ਘੇਰ ਕੇ ਸਵਾਲ ਕੀਤੇ ਗਏ। ਜਦੋਂ ਉਹ ਇੱਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਰੁਡਿਆਣਾ ਪਹੁੰਚੇ ਤਾਂ ਕਿਸਾਨ ਆਗੂਆਂ ਦਾ ਇਹ ਕਹਿਣਾ ਹੈ ਕਿ ਸਰਕਾਰ ਵੱਲੋਂ ਜਿਹੜਾ ਹੈ ਸ਼ੰਭੂ ਅਤੇ ਖਨੌਰੀ ਮੋਰਚੇ ਤੇ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਸੀ, ਜਿਸ ਦੇ ਰੋਸ ਦੇ ਵਜੋਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਕੋਲੋਂ ਸਵਾਲ ਪੁੱਛਣ ਦਾ ਸਿਲਸਿਲਾ ਲਗਾਤਾਰ ਜਾਰੀ ਰਹੇਗਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰਡਿਆਣੇ ਦੇ ਵਿੱਚ ਖੜੇ ਆ, ਜਿੱਥੇ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਇੱਥੇ ਪਿੰਡ ਦੇ ਵਿੱਚ ਕੋਈ ਸਮਾਰੋਹ ਦੇ ਵਿੱਚ ਪਹੁੰਚੇ ਸੀ, ਜਿਹਦੇ ਵਿੱਚ ਸਾਡੇ ਨਾਲ ਸ਼ੰਭੂ ਤੇ ਹੋਇਆ ਧੱਕਾ, ਹੋਈਆਂ ਟਰਾਲੀ ਚੋਰੀਆਂ ਦੇ ਸਵਾਲ ਕੀਤੇ ਨੇ, ਪਰ ਸਰਕਾਰ ਨੂੰ ਇਸ ਪੱਖ ਤੇ ਕੋਈ ਜਵਾਬ ਨਹੀਂ। ਝੋਨਾ ਸਾਡਾ ਲੁੱਟਿਆ ਗਿਆ, ਉਹਦਾ ਕੋਈ ਜਵਾਬ ਨਹੀਂ ਹੈ। ਅਗਲੀ ਜਿਹੜੀ ਝੋਨਾ ਗੇਤਰਾ ਲਵਾਤਾ ਵਾ, ਜੇ ਗੇਤਾ ਲਵਾਤਾ ਤੇ ਗੇਤਾ ਲੁੱਟ ਲੋਗੇ, ਲੁੱਟਿਆ ਤੇ ਤੁਸਾਂ ਨਾ, ਤੁਹਾਡੀ ਸਰਕਾਰ ਦੀ ਸ਼ਹਿ ਤੇ ਲੁੱਟਿਆ ਗਿਆ ਵਾ, ਪਰ ਉਹਦਾ ਕੋਈ ਜਵਾਬ ਨਹੀਂ ਹੈਗਾ ਇਹਨਾਂ ਕੋਲ। ਪਰ ਅੱਜ ਇਹ ਗੱਲ ਕਰਦੇ ਆ ਕਿ ਸਾਡੇ ਸ਼ਾਂਤਮਈ ਪ੍ਰੋਟੈਸਟ ਹੁੰਦੇ ਨੇ, ਇਹ ਹਰ ਪਿੰਡ ਦੇ ਵਿੱਚ ਇਦਾਂ ਹੁੰਦੇ ਰਹਿਣਗੇ, ਕਿਉਂਕਿ ਤੁਸੀਂ ਧੱਕਾ ਕੀਤਾ ਵਾ। ਇਹ ਸਵਾਲ ਇਲੈਕਸ਼ਨ ਤੱਕ ਤੁਹਾਡੇ ਅੱਗੇ ਆਉਣਗੇ ਤੇ ਸਤਾਈ ਦੇ ਵਿੱਚ ਦੱਸ ਦਿਆਂਗੇ ਕਿ ਵਾਕਈ ਭਾਈ ਕਿੱਦਾਂ ਪੁਲਿਸ ਦੇ ਜ਼ੋਰ ਦੇ ਨਾਲ ਆਮ ਲੋਕਾਂ ਦੇ ਨਾਲ ਧੱਕਾ।